ਤਿੰਨ ਸਾਂਪਾਂ ਸੀ ਵੀਰੇ, ਦਸ ਹਜ਼ਾਰ ਰੁਪਈਆ ਸੀਗਾ, ਤਿੰਨ ਘੜੀਆਂ ਸੀ।
ਕਿੰਨੇ ਕੁ ਵਜੇ ਦੀ ਘਟਨਾ ਮਾਤਾ ਇਹ?
ਇੱਕ ਮੋਬਾਈਲ ਆ,
ਬਾਰਾਂ ਕੁ ਦਾ ਟਾਈਮ ਹੋਊਗਾ ਵੀਰੇ।
ਇਹ ਦਿਨ ਦਿਹਾੜੇ ਦੀ ਗੱਲ ਹੈ?
ਹਾਂ, ਦਿਨ ਦੀ ਹੋਈ ਹੈ ਵੀਰੇ।
ਦਿਨੇ ਬਾਰਾਂ ਵਜੇ।
ਹਾਂ, ਦਿਨ। ਇੱਕ ਵਜੇ ਅਸੀਂ ਮੁੜ ਕੇ ਆ ਗਏ ਸੀਗੇ ਉਧਰੋਂ।
ਤੁਸੀਂ ਕਿੰਨਾ ਟਾਈਮ,
ਹੂੰ।
ਜਦੋਂ ਤੁਸੀਂ ਆ ਕੇ ਦੇਖਿਆ ਤੇ ਫਿਰ ਤੁਹਾਡਾ ਸਮਾਨ
ਹਾਂ, ਸਮਾਨ ਸਾਡਾ ਹੈ ਨਹੀਂ ਸੀ, ਜਿੰਦੇ ਕੁੰਡੇ ਆਹ ਅੰਦਰੋਂ ਜਾਂਦੀ ਕੁੰਡਾ ਵੀ ਲੱਗਿਆ ਸੀ। ਜਦੋਂ ਮੈਂ ਜਿੰਦਾ ਖੋਲ੍ਹਿਆ, ਗੇਟ ਖੁੱਲ੍ਹਿਆ ਨਹੀਂ, ਅੰਦਰੋਂ ਕੁੰਡਾ ਲੱਗਿਆ ਹੋਇਆ ਸੀ। ਫਿਰ ਮੈਂ ਆ ਵਿੱਥ ਵਿੱਚ ਦੀ ਦੇਖਿਆ, ਮੈਂ ਕਿ ਮੈਂ ਲੋਕ ਲਾ ਕੇ ਗਈ ਹਾਂ, ਸਾਰੇ ਬਾ- ਗੇਟ ਕਾਹਤੋਂ ਖੁੱਲ੍ਹੇ ਆ? ਫਿਰ ਗੁਆਂਢੀਆਂ ਦਾ ਮੁੰਡਾ ਆਇਆ, ਉਹਨੂੰ ਮੈਂ ਬੁਲਾਇਆ। ਮੈਂ ਕਿਹਾ ਮੈਂ ਕਿਹਾ ਗੁੱਗੀ ਵੀ ਸਾਡੇ ਤਾਂ ਬਾਹਰ ਅੰਦਰ ਕੋਈ ਹੈਗਾ? ਮੈਂ ਕਿਹਾ ਬਾਹਰ ਨਹੀਂ ਖੁੱਲ੍ਹਦਾ ਗਾ, ਤੇ ਮੈਂ ਕਿਹਾ ਸਾਡੇ ਤਾਂ ਜਿੰਦੇ ਖੁੱਲ੍ਹੇ ਪਏ ਆ ਸਾਰੇ ਕੁੰਡੇ।
ਹੂੰ।
ਤੇ ਪਤਾ ਵੀ ਕਿੱਥੋਂ ਦੀ ਆਏ, ਕਿੱਥੋਂ ਦੀ, ਜਦੋਂ ਪਤਾ ਹੀ ਨਹੀਂ ਲੱਗਿਆ ਕਿਤੋਂ।
ਕੀ ਲੱਗਦਾ ਵੀ ਗੇਟ ਰਾਹੀਂ ਆਏ ਆ ਜਾਂ ਕੰਧ ਕੁੰਧ ਟੱਪ ਕੇ ਆਏ ਆ?
ਕਿੰਨਾ ਕੁ ਨੁਕਸਾਨ ਕਿੰਨਾ
ਹੁਣ ਵੀਰੇ ਕੀ ਪਤਾ ਵੀ ਇੱਥੋਂ ਦੀ ਆਇਆ ਕਿ ਕੰਧ ਟੱਪੇ ਇੱਧਰ ਦੀ ਵੀ ਆਇਆ, ਹੁਣ ਕਹਿ ਨਹੀਂ ਸਕਦੇ, ਕੁਛ ਨਹੀਂ ਪਤਾ।
ਅੱਛਾ, ਕੁਛ ਨਹੀਂ ਪਤਾ ਤੁਹਾਨੂੰ।
ਹੁਣ ਜੇ ਤਾਂ ਹੁਣ ਦੇਖਿਆ ਹੋਵੇ ਕਿਸੇ ਨੇ ਮਰਜ਼ੀ ਤੋਂ।
ਨੁਕਸਾਨ ਕਿੰਨਾ ਕੁ ਹੋਇਆ ਮਾਤਾ?
ਕੀ ਘਟਨਾ ਹੋਈ ਹੈ ਤੁਹਾਡੇ ਘਰੇ ਜੀ? ਅਹ
ਬਸ ਵੀਰੇ ਅਸੀਂ ਗਏ ਸੀਗੇ, ਬਸ ਘੰਟਾ ਡੇਢ ਘੰਟੇ ਹੀ ਸਾਨੂੰ ਲੱਗਿਆ ਸਮਝ, ਤੇ ਬਸ ਆਉਂਦੇ ਨੂੰ ਇਹ ਕੰਮ ਹੋ ਗਿਆ ਸਾਰਾ।
ਹੂੰ। ਕੀ ਕੀ ਮਤਲਬ ਚੋਰੀ ਹੋਈ ਹੈਗੀ ਨਾ ਤੁਹਾਡੇ?
ਚੋਰ ਕੋਈ ਹੋਈ ਹੈ ਵੀਰੇ।
ਹਾਂ, ਤੇ ਕੀ ਕੀ ਚੋਰੀ ਹੋ ਗਿਆ ਜੀ ਤੁਹਾਡੇ?
ਬਸ ਤਿੰਨ ਸਾਂਪਾਂ ਸੀ ਵੀਰੇ, ਦਸ ਹਜ਼ਾਰ ਰੁਪਈਆ ਸੀਗਾ, ਤਿੰਨ ਘੜੀਆਂ ਸੀ।
ਕਿੰਨੇ ਕੁ ਵਜੇ ਦੀ ਘਟਨਾ ਮਾਤਾ ਇਹ?
ਇੱਕ ਮੋਬਾਈਲ ਆ।
ਬਾਰਾਂ ਕੁ ਦਾ ਟਾਈਮ ਹੋਊਗਾ ਵੀਰੇ।
ਇਹ ਦਿਨ ਦਿਹਾੜੇ ਦੀ ਗੱਲ ਹੈ?
ਹਾਂ, ਦਿਨ ਦੀ ਹੋਈ ਹੈ ਵੀਰੇ।
ਦਿਨੇ ਬਾਰਾਂ ਵਜੇ।
ਹਾਂ, ਦਿਨੇ।
ਅੱਛਾ, ਤੁਸੀਂ ਕਿੰਨਾ ਟਾਈਮ,
ਇੱਕ ਵਜੇ ਅਸੀਂ ਮੁੜ ਕੇ ਆ ਗਏ ਸੀਗੇ ਉਧਰੋਂ।
ਓਕੇ, ਜਦੋਂ ਤੁਸੀਂ ਆ ਕੇ ਦੇਖਿਆ ਤੇ ਫਿਰ ਤੁਹਾਡਾ ਸਮਾਨ
ਹੂੰ। ਹਾਂ, ਸਮਾਨ ਸਾਡਾ ਹੈ ਨਹੀਂ ਸੀ, ਜਿੰਦੇ ਕੁੰਡੇ ਆਹ ਅੰਦਰੋਂ ਜਾਂਦੀ ਕੁੰਡਾ ਵੀ ਲੱਗਿਆ ਸੀ। ਜਦੋਂ ਮੈਂ ਜਿੰਦਾ ਖੋਲ੍ਹਿਆ, ਗੇਟ ਖੁੱਲ੍ਹਿਆ ਨਹੀਂ, ਅੰਦਰੋਂ ਕੁੰਡਾ ਲੱਗਿਆ ਹੋਇਆ ਸੀ। ਫਿਰ ਮੈਂ ਆ ਵਿੱਥ ਵਿੱਚ ਦੀ ਦੇਖਿਆ, ਮੈਂ ਕਿ ਮੈਂ ਲੋਕ ਲਾ ਕੇ ਗਈ ਹਾਂ, ਸਾਰੇ ਬਾ- ਗੇਟ ਕਾਹਤੋਂ ਖੁੱਲ੍ਹੇ ਆ? ਫਿਰ ਗੁਆਂਢੀਆਂ ਦਾ ਮੁੰਡਾ ਆਇਆ, ਉਹਨੂੰ ਮੈਂ ਬੁਲਾਇਆ। ਮੈਂ ਕਿਹਾ ਮੈਂ ਕਿਹਾ ਗੁੱਗੀ ਵੀ ਸਾਡੇ ਤਾਂ ਬਾਹਰ ਅੰਦਰ ਕੋਈ ਹੈਗਾ? ਮੈਂ ਕਿਹਾ ਬਾਹਰ ਨਹੀਂ ਖੁੱਲ੍ਹਦਾ ਗਾ, ਤੇ ਮੈਂ ਕਿਹਾ ਸਾਡੇ ਤਾਂ ਜਿੰਦੇ ਖੁੱਲ੍ਹੇ ਪਏ ਆ ਸਾਰੇ ਕੁੰਡੇ।
ਹੂੰ।
ਤੇ ਮੁੜ ਕੇ ਉਹਨੇ ਫਿਰ ਪੌੜੀ ਲਿਆਂਦੀ, ਪਹਿਲਾਂ ਉੱਪਰ ਦੀ ਗਿਆ, ਉੱਪਰ ਦੀ ਤਾਂ ਹੁਣ ਬਾਹਰ ਪੌੜੀਆਂ ਦਾ ਲੱਗਿਆ ਹੋਇਆ ਸੀ। ਫਿਰ ਉਹਨੇ ਪੌੜੀ ਲਿਆਂਦੀ, ਪੌੜੀ ਲਿਆ ਕੇ ਫਿਰ ਉਹਨੇ ਗੇਟ ਖੋਲ੍ਹਿਆ। ਉਹ ਕਹਿੰਦਾ ਗੇਟ ਕਿੱਥੋਂ ਖੁੱਲ੍ਹਿਆ? ਤਾਂ ਅੰਦਰ ਕੁੰਡਾ ਲੱਗਿਆ ਹੋਇਆ ਗਾ।
ਹੂੰ।
ਤੇ ਫਿਰ ਉਹਨੇ ਦੇਖਿਆ ਸਾਰੇ, ਜਦੋਂ ਦੇਖਿਆ ਫਿਰ ਇਹ ਸਾਰਾ ਫਿਰ ਗਾਹ ਪਿਆ ਹੋਇਆ ਸੀ ਸਾਰਾ ਸਮਾਨ।
ਆ ਪਤਾ ਲੱਗਿਆ ਐਂਟਰ ਕਿੱਧਰ ਦੀ ਹੋਏ ਸੀਗੇ?
ਵੀਰੇ ਹੁਣ ਆਏ ਕੀ ਪਤਾ ਵੀ ਕਿੱਥੋਂ ਦੀ ਆਇਆ, ਕਿੱਥੋਂ ਦੀ, ਜਦੋਂ ਪਤਾ ਹੀ ਨਹੀਂ ਲੱਗਿਆ ਕਿਤੋਂ।
ਕੀ ਲੱਗਦਾ ਵੀ ਗੇਟ ਰਾਹੀਂ ਆਏ ਆ ਜਾਂ ਕੰਧ ਕੁੰਧ ਟੱਪ ਕੇ ਆਏ ਆ?
ਕਿੰਨਾ ਕੁ ਨੁਕਸਾਨ ਕਿੰਨਾ
ਹੁਣ ਵੀਰੇ ਕੀ ਪਤਾ ਵੀ ਇੱਥੋਂ ਦੀ ਆਇਆ ਕਿ ਕੰਧ ਟੱਪੇ ਇੱਧਰ ਦੀ ਵੀ ਆਇਆ, ਹੁਣ ਕਹਿ ਨਹੀਂ ਸਕਦੇ।
ਅੱਛਾ, ਕੁਛ ਨਹੀਂ ਪਤਾ ਤੁਹਾਨੂੰ ਤੁਹਾਡੇ।
ਵਾਰਦਾਤ ਦੀ ਚੋਰੀ ਹੋਈ ਹੈ ਜੀ ਆਪਣੀ।
ਅੱਛਾ, ਤੇ ਕਿੰਨੇ ਕੁ ਵਜੇ ਦੀ ਘਟਨਾ ਪਈ ਇਹ?
ਹਾਂਜੀ, ਇਹ ਅਮ, ਗਿਆਰਾਂ ਤੋਂ ਬਾਰਾਂ ਦੇ ਵਿੱਚ ਦੀ ਕਰੀਬ ਘਟਨਾ ਜੀ।
ਅੱਛਾ, ਤੇ ਕਿਵੇਂ ਪਤਾ ਕਿਵੇਂ ਲੱਗਦਾ ਬਈ ਵੀ ਚੋਰੀ ਹੋਈ ਹੈਗੀ ਤੁਹਾਨੂੰ?
ਹਾਂਜੀ। ਪਤਾ ਜੀ ਹੁਣ ਜਦੋਂ ਸਮਾਨ ਹੀ ਚੱਕਿਆ ਗਿਆ ਜੀ, ਹੁਣ ਸਾਰਾ ਕੁਝ ਜਿੰਦੇ ਕੁੰਡੇ ਤੇ ਭੰਨੇ ਪਿਆ।
ਨਹੀਂ, ਤੁਹਾਨੂੰ ਕਿਵੇਂ ਪਤਾ ਕਿਵੇਂ ਲੱਗਿਆ ਇਹ ਤੁਹਾਨੂੰ?
ਮੈਂ ਤਾਂ ਬਾਹਰ ਗਿਆ ਬਾਈ, ਮੈਨੂੰ ਤਾਂ ਫੋਨ ਗਿਆ ਜੀ ਘਰੋਂ।
ਅੱਛਾ।
ਹਾਂ, ਕੋਈ ਕੰਮ ਗਏ ਸੀ ਬਾਹਰ, ਮੈਨੂੰ ਤਾਂ ਫੋਨ ਗਿਆ। ਬੁੜੀਆਂ ਆਪਣੀਆਂ ਨਾਲ ਦੇ ਘਰਾਂ 'ਚ ਬੈਠਣ ਗਈਆਂ ਸੀਗੀਆਂ, ਮਰਗ ਹੋ ਗਈ ਸੀਗੀ।
ਹੂੰ।
ਮਾਤਾ ਜੀ ਸਾਡੀ ਭੋਗ ਤੇ ਗਏ ਸੀ, ਘਰੇ ਜਿੰਦੇ ਲਾ ਕੇ ਗਈਆਂ ਸੀ ਬੁੜੀਆਂ।
ਅੱਛਾ, ਜਦੋਂ ਹੁਣ ਤੁਸੀਂ ਫਿਰ ਇਤਲਾਹ ਕਰਤੀ ਪ੍ਰਸ਼ਾਸਨ ਨੂੰ ਇਹਦੀ?
ਹਾਂਜੀ, ਕਰਤੀ ਜੀ।
ਕਿੰਨੇ ਕੁ ਵਜੇ ਇਤਲਾਹ ਕੀਤੀ ਤੇ ਕਦੋਂ ਕੁ ਪਹੁੰਚ ਗਿਆ ਸੀ ਪ੍ਰਸ਼ਾਸਨ ਤੁਹਾਡੇ ਕੋਲੇ?
ਪ੍ਰਸ਼ਾਸਨ ਜੀ ਮੰਨ ਕੇ ਚਲੋ ਜੀ ਅਸੀਂ ਤਿੰਨ ਸਾਢੇ ਤਿੰਨ ਵਜੇ ਕਰਕੇ ਆਏ ਜੀ, ਪਹੁੰਚਿਆ ਹੋਣਾ ਜੀ, ਦੇਖ ਲਓ ਤੁਸੀਂ।
ਅੱਛਾ, ਠੀਕ ਹੈ।
ਹਾਂਜੀ।
ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਦੀ ਬੰਦੇ ਫੜੇ ਜਾਣ ਜੀ, ਸਾਡਾ ਸਮਾਨ ਮਿਲ ਜੇ। ਔਰ ਗਰੀਬ ਬੰਦੇ ਨੇ, ਦਿਹਾੜੀ ਵਾਲੇ ਅਸੀਂ ਅਸੀਂ ਹੋਰ ਕੀ ਲੈ ਕੇ ਆਉਣਾ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਹਾਂ,
ਨੁਕਸਾਨ ਹੈਗਾ ਜੀ ਦੋ ਲੱਖ ਰੁਪਏ ਕਰੀਬ ਜੀ।
ਇਹ ਜਾਣਕਾਰੀ ਸਾਡੇ ਕੋਲ ਇੱਕ ਦਰਖਾਸਤ ਆਈ ਹੈ, ਜਗਸੀਰ ਸਿੰਘ ਪੁੱਤਰ ਰਾਮ ਸਰੂਪ ਵਾਸੀ ਹੈਗੇ ਨੇ ਤਲਵੰਡੀ ਰੋਡ ਭਦੌੜ ਦੇ। ਇਹਨਾਂ ਨੇ ਦਰਖਾਸਤ ਦਿੱਤੀ ਹੈ ਕਿ ਸਾਡੇ ਘਰੇ ਕੰਧ ਟੱਪ ਕੇ ਕੋਈ, ਇਸ ਘਰ ਦਾ ਗੇਟ ਲੱਗਿਆ ਹੋਇਆ ਸੀ, ਕੰਧ ਟੱਪ ਕੇ ਵੀ ਸਾਡੇ ਘਰੋਂ ਕੋਈ ਚੋਰੀ ਕਰਕੇ ਲੈ ਗਿਆ। ਇੱਕ ਉਹਨਾਂ ਦਾ ਲਿਖਾਇਆ ਕਿ ਇੱਕ ਮੋਬਾਈਲ, ਸੱਤ ਹਜ਼ਾਰ ਰੁਪਈਆ ਔਰ ਦੋ ਸੋਨੇ ਦੀਆਂ ਛਾਪਾਂ ਲਿਖਾਈਆਂ, ਤੇ ਵੀ ਸਾਡੇ ਘਰ ਅਸੀਂ ਨਿੱਜੀ ਕੰਮ ਲਈ ਬਾਹਰ ਗਏ ਹੋਏ ਸੀ, ਜਿਹਦੇ ਕਾਰਨ ਵੀ ਸਾਡੇ ਘਰੇ ਚੋਰੀ ਹੋਈ ਹੈ। ਉਹਦੇ ਸੰਬੰਧ 'ਚ ਵੈਰੀਫਾਈ ਕੀਤਾ ਜਾ ਰਿਹਾ ਵੀ ਚੋਰੀ ਹੋਈ ਹੈ ਜਾਂ ਕੀ ਕੀ ਚੀਜ਼ ਹੋਈ ਹੈ ਜਾਂ ਉਹ ਬੰਦੇ ਕਿਹੜੇ ਸੀ, ਉਹਨਾਂ ਨੂੰ ਜਲਦੀ ਟਰੇਸ ਕੀਤਾ ਜਾਊਗਾ।
ਅੱਛਾ, ਇੱਕ ਪਰਿਵਾਰ ਦਾ ਇਹ ਕਹਿਣਾ ਸੀਗਾ ਜੀ ਵੀ ਅਹ, ਜਿਹੜੀ ਪੁਲਿਸ ਨੂੰ ਇਤਲਾਹ ਉਹ ਤਿੰਨ ਸਾਢੇ ਤਿੰਨ ਵਜੇ ਦੇ ਦਿੱਤੀ ਗਈ ਤੇ ਬਹੁਤ ਦੇਰੀ ਨਾਲ ਪੁਲਿਸ ਮਤਲਬ ਵੀ ਉੱਥੇ ਮੌਕੇ ਤੇ ਪਹੁੰਚੀ ਹੈ ਜੀ, ਇਸ ਬਾਬਤ ਕੀ ਕਹਿਣਾ ਚਾਹੋਗੇ?
ਨਹੀਂ ਨਹੀਂ, ਸਾਡੇ ਕੋਲੇ ਪਹਿਲਾਂ ਜਦੋਂ ਦਰਖਾਸਤ ਆਈ, ਪਹਿਲਾਂ ਤਾਂ ਕਿਸੇ ਨੇ ਕੋਈ ਫੋਨ ਵਗੈਰਾ ਕੀਤਾ ਨਹੀਂ। ਜਦੋਂ ਦਰਖਾਸਤ ਆਈ ਹੈ ਉਦੋਂ ਹੀ ਅਸੀਂ ਜਾਣਾ ਸੀ, ਪਹਿਲਾਂ ਤਾਂ ਸਾਨੂੰ ਵੀ ਨਹੀਂ ਪਤਾ ਇਸ ਚੀਜ਼ ਦਾ। ਮੌਕੇ ਤੇ ਪਹੁੰਚ ਗਏ।
ਸਰ, ਉਹ ਕਹਿ ਰਹੇ ਨੇ ਇੱਥੇ ਵੀ ਜਿਹੜੇ ਨਾ ਇੱਕ ਨਸ਼ਾ ਤਸਕਰ ਆ, ਬਹੁਤ ਜ਼ਿਆਦਾ ਖੜਦੇ ਆ, ਨਸ਼ਾ ਵਾਲਾ ਖਾਣ ਵੇਚਣ ਵਾਲੇ ਵੀ ਤੇ ਨਸ਼ਾ ਖਾਣ ਵਾਲੇ ਵੀ, ਵੀ ਉੱਥੇ ਵੀ ਪੁਲਿਸ ਕੋਈ ਨਹੀਂ ਕੋਈ ਰੇਡ ਵਗੈਰਾ ਨਹੀਂ ਕਰਦੀ, ਉਹਨਾਂ ਬਾਰੇ ਕੀ ਕਹਿਣਾ ਜੀ?
ਉਹ ਤੁਹਾਡੇ ਸਾਹਮਣੇ ਵੀ ਆ ਵੀ ਸਾਡੇ ਕਿੰਨੇ ਮੁਕੱਦਮੇ ਅਸੀਂ ਦਰਜ ਕਰ ਰਹੇ ਹਾਂ, ਕਿੰਨੇ ਮੁਕੱਦਮੇ ਦਰਜ ਕਰ ਰਹੇ ਹਾਂ, ਮੇਰੇ ਵੱਲੋਂ ਖੁਦ ਕਿੰਨੇ ਮੁਕੱਦਮੇ ਦਰਜ ਹੋ ਰਹੇ ਆ ਐਨਡੀਪੀਐਸ ਦੇ। ਤਾਂ ਜ਼ਰੂਰ ਅਸੀਂ ਕਾਰਵਾਈ ਕਰ ਰਹੇ ਹਾਂ, ਇਹ ਤਾਂ ਹੈ ਨਹੀਂ ਵੀ ਕਾਰਵਾਈ ਨਹੀਂ ਕਰ ਰਹੇ। ਤੁਸੀਂ ਵੀ ਕਹਿ ਨਹੀਂ ਸਕਦੇ ਇਸ ਚੀਜ਼ ਨੂੰ ਵੀ ਮੁਕੱਦਮੇ ਨਹੀਂ ਦਰਜ ਹੋ ਰਹੇ। ਇਹ ਜ਼ਰੂਰ ਹੈ ਵੀ ਲੁਕ ਛਿਪ ਕੇ ਕੋਈ ਕਰਦਾ ਹੋਊਗਾ, ਉਹ 'ਤੇ ਜ਼ਰੂਰ ਕਾਰਵਾਈ ਕੀਤੀ ਜਾਊ।
Okay sir, thank you.